ਮੇਰਾ ਨਾਮ ਰਿਤੂ ਬਾਲਾ ਨਿੰਮੋ, ਮੈਂ ਜ਼ਿਲ੍ਹਾ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ, ਪਿੰਡ ਅਬਦਾਲ ਸੋਹੀ, ਅੱਡਾ ਜੈਂਤੀਪੁਰ। ਇਹ ਬਿਆਨ ਜੋ ਮੈਂ ਦੇ ਰਹੀ ਹਾਂ, ਇਹ ਬਿਆਨ ਮੈਂ ਆਪਣੀ ਮਰਜ਼ੀ ਦੇ ਨਾਲ ਪੂਰੇ ਹੋਸ਼ ਹਵਾਸ ਵਿੱਚ ਦੇ ਰਹੀ ਹਾਂ, ਜੋ ਕਿ ਇਹ ਬਿਆਨ ਮੇਰੇ ਡੈਡੀ ਕਿਸੇ ਵੀ ਮਕੀ- ਵਕੀਲ, ਮੰਤਰੀ ਜਾਂ ਕਿਸੇ ਵੀ ਪੁਲਿਸ ਵਾਲੇ ਨੂੰ ਕਹਿ ਕੇ ਗਲਤ ਸਾਬਿਤ ਕਰਵਾ ਸਕਦੇ ਆ। ਮੈਨੂੰ ਵਾਹਿਗੁਰੂ ਜੀ ਦੀ ਸਹੁੰ ਲੱਗੇ, ਇਹ ਬਿਆਨ ਮੈਂ ਆਪਣੀ ਮਰਜ਼ੀ ਦੇ ਨਾਲ ਦੇ ਰਹੀ ਹਾਂ। ਇਸ ਵਿੱਚ ਕਿਸੇ ਦੀ ਵੀ ਕੋਈ ਜ਼ਬਰਦਸਤੀ ਨਹੀਂ ਹੈਗੀ। ਪੰਦਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਸੋਲਾਂ ਨੂੰ ਮੈਂ ਆਪਣੇ ਘਰੋਂ ਆਪਣੀ ਮਰਜ਼ੀ ਦੇ ਨਾਲ ਆਈ ਸਾਂ। ਇਸ ਵਿੱਚ ਕਿਸੇ ਦਾ ਵੀ ਕੋਈ ਕਸੂਰ ਨਹੀਂ ਹੈ। ਮੈਂ ਹੈਪੀ ਨੂੰ ਆਪ ਫੋਨ ਕੀਤਾ ਸੀ। ਮੈਂ ਉਸ ਨੂੰ ਕਿਹਾ ਕਿ ਮੈਨੂੰ ਜੈਂਤੀਪੁਰੋਂ ਆ ਕੇ ਲੈ ਜਾ, ਮੈਂ ਮਰ ਜਾਵਾਂਗੀ। ਇੰਨੀ ਗੱਲ ਸੁਣ ਕੇ ਹੈਪੀ ਹੈਪੀ ਜੈਂਤੀਪੁਰ ਚਲਾ ਆਇਆ। ਫਿਰ ਫਿਰ ਅਸੀਂ ਬਟਾਲੇ ਆ ਗਏ। ਫਿਰ ਅਸੀਂ ਬਟਾਲੇ ਆ ਗਏ। ਉੱਥੋਂ ਅਸੀਂ ਬਟਾਲਿਓਂ ਅਸੀਂ ਟ੍ਰੇਨ ਫੜੀ ਤਾਂ ਅਸੀਂ ਕਿਤੇ ਦੂਰ ਚਲੇ ਗਏ। ਇਸ ਵਿੱਚ ਕਿਸੇ ਵੀ ਹੈਪੀ ਦੇ ਕਿਸੇ ਵੀ ਕੋਈ ਕਿਸੇ ਵੀ ਰਿਸ਼ਤੇਦਾਰ ਜਾਂ ਕਿਸੇ ਵੀ ਦੋਸਤ ਦਾ ਕੋਈ ਵੀ ਕਸੂਰ ਨਹੀਂ ਹੈਗਾ, ਜਦ ਕਿ ਇਹ ਗੱਲ ਮੇਰੀ ਭਾਬੀ ਜੋਤੀ ਜਾਣਦੀ ਸੀਗੀ। ਮੈਂ ਉਸ ਨੂੰ ਦੱਸਿਆ ਸੀਗਾ ਕਿ ਮੈਂ ਹੈਪੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ, ਮੈਂ ਉਸ ਤੋਂ ਬਿਨਾਂ ਨਹੀਂ ਰਹਿ ਸਕਦੀ। ਤਾਂ ਮੈਂ ਉਸ ਨੂੰ ਕਿਹਾ ਸੀ ਕਿ ਮੈਂ ਹੈਪੀ ਨਾਲ ਚਲੀ ਜਾਵਾਂਗੀ। ਉਸਨੇ ਮੈਨੂੰ ਕਿਹਾ ਕਿ ਜਦ ਮੈਂ ਘਰ ਵਿੱਚ ਹੋਵਾਂਗੀ ਤਾਂ ਮੇਰੇ ਤੇ ਵੀ ਕੋਈ ਗੱਲ ਆ ਸਕਦੀ ਹੈ, ਜਦ ਕਿ ਮੈਂ ਕਿਤੇ ਆਪਣੇ ਰਿਸ਼ਤੇਦਾਰ ਦੇ ਜਾਣਾ ਹੈ, ਮੈਂ ਜਦ ਵੀ ਜਾਵਾਂਗੀ ਤਾਂ ਤੂੰ ਹੈਪੀ ਨੂੰ ਫੋਨ ਕਰਕੇ ਸੱਦ ਲਈ, ਤਾਂ ਤੂੰ ਹੈਪੀ ਨਾਲ ਚਲੀ ਜਾਈਂ। ਹੈ ਜਦ ਕਿ ਇਹ ਗੱਲ ਮੇਰਾ ਪਰਿਵਾ- ਪੂਰਾ ਪਰਿਵਾਰ ਜਾਣਦਾ ਸੀਗਾ ਕਿ ਮੈਂ ਹੈਪੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਮੇਰਾ ਪਿੰਡ ਵੀ ਜਾਣਦਾ ਸੀਗਾ ਕਿ ਮੈਂ ਹੈਪੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਮੇਰਾ ਡੈਡੀ, ਮੰਮੀ, ਭਰਾ ਤੇ ਭਾਬੀ ਸਾਨੂੰ ਇਹ ਗੱਲ ਕਹਿੰਦੇ ਨੇ ਕਿ ਜੇ ਤੁਸੀਂ ਸਾਨੂੰ ਕਿਤੇ ਵੀ ਮਿਲ ਗਏ ਤਾਂ ਅਸੀਂ ਤੁਹਾਨੂੰ ਦੋਨਾਂ ਨੂੰ ਜਾਨੋਂ ਮਾਰ ਦੇਵਾਂਗੇ। ਜੇਕਰ ਸਾਨੂੰ ਕੁਛ ਵੀ ਦੋਨਾਂ ਨੂੰ ਕੁਛ ਵੀ ਹੁੰਦਾ ਹੈ ਤਾਂ ਸਾਡੀ ਮੌਤ ਦੇ ਜ਼ਿੰਮੇਵਾਰ ਸਾਡਾ ਮੇਰਾ ਪਰਿਵਾਰ ਹੋਵੇਗਾ। ਮੇਰੀ ਮੰਮ ਮੇਰਾ ਡੈਡੀ ਕੁਲਦੀਪ ਸਿੰਘ, ਮੰਮੀ ਸੀਤੋ, ਭਾਬੀ ਜੋਤੀ, ਭਰਾ ਈਸ਼ਰ ਸਿੰਘ। ਇਹ ਹਾਲੇ ਵੀ ਕਹਿ ਮੈਂ ਇਹ ਹਾਲੇ ਵੀ ਕਹਿੰਦੀ ਹਾਂ ਕਿ ਮੈਂ ਹੈਪੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਮੈਂ ਉਸ ਤੋਂ ਬਿਨਾਂ ਨਹੀਂ ਰਹਿ ਸਕਦੀ। ਮੈਂ ਉਸ ਤੋਂ ਬਿਨਾਂ ਮਰ ਜਾਵਾਂਗੀ। ਮੈਂ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਇਸ ਵਿੱਚ ਹੈਪੀ ਦੇ ਕਿਸੇ ਵੀ ਰਿਸ਼ਤੇਦਾਰ ਦਾ ਕੋਈ ਵੀ ਕਸੂਰ ਨਹੀਂ ਹੈਗਾ, ਜਦਕਿ ਇਹ ਸਭ ਕੁਝ ਮੈਂ ਆਪਣੀ ਮਰਜ਼ੀ ਨਾਲ ਕੀਤਾ ਹੈ। ਹੈਪੀ ਦੇ ਰਿਸ਼ਤੇਦਾਰਾਂ ਤੇ ਜਿੰਨੇ ਵੀ ਇਲਜ਼ਾਮ ਲੱਗੇ ਨੇ, ਇਹ ਸਭ ਝੂਠ ਨੇ, ਜਦਕਿ ਮੇਰਾ ਪਰਿਵਾਰ ਝੂਠ ਬੋਲਦਾ ਹੈ। ਜੇਕਰ ਸਾਨੂੰ ਦੋਵਾਂ ਨੂੰ ਕੁਝ ਵੀ ਹੁੰਦਾ ਹੈ ਤਾਂ ਕੁਝ ਵੀ ਹੁੰਦਾ ਹੈ ਤਾਂ ਮੇਰੇ ਸਾਰੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰੇ ਪਰਿਵਾਰ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੇ ਮੇਰੇ ਡੈਡੀ ਨੇ ਹੈਪੀ ਦੇ ਪਰਿਵਾਰ ਨੂੰ ਬਹੁਤ ਜ਼ਿਆਦਾ ਤੰਗ ਕੀਤਾ ਹੈ। ਉਸਨੇ ਸਾਨੂੰ ਵੀ ਸਾਨੂੰ ਵੀ ਬਹੁਤ ਜ਼ਿਆਦੀਆਂ ਧਮਕੀਆਂ ਦਿੰਦਾ ਹੈ। ਸਾਨੂੰ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਜੇਕਰ ਅਸੀਂ ਪਰੇਸ਼ਾਨੀ ਦੇ ਵਿੱਚ ਪਰੇਸ਼ਾਨੀ ਦੇ ਵਿੱਚ ਆਤਮ ਹੱਤਿਆ ਵੀ ਕਰੀਏ, ਖੁਦਕੁਸ਼ੀ ਵੀ ਕਰੀਏ, ਤਾਂ ਸਾਡੀ ਸਾਡੀ ਖੁਦਕੁਸ਼ੀ ਦੀ ਵਜ੍ਹਾ ਵੀ ਮੇਰਾ ਪੂਰਾ ਪਰਿਵਾਰ ਹੋਵੇਗਾ। ਮੇਰੇ ਪੂਰੇ ਪਰਿਵਾਰ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਵਾਹਿਗੁਰੂ ਜੀ ਦੀ ਸਹੁੰ ਖਾਂਦੀ ਹਾਂ, ਮੈਂ ਝੂਠ ਨਹੀਂ ਬੋਲ ਰਹੀ। ਮੈਂ ਜੋ ਵੀ ਬਿਆਨ ਦਿੱਤੇ ਨੇ, ਪੂਰੀ ਹੋਸ਼ ਹਵਾਸ ਦੇ ਵਿੱਚ ਦਿੱਤੇ ਨੇ। ਇਸ ਵਿੱਚ ਮੇਰੇ ਉੱਤੇ ਕਿਸੇ ਦੀ ਕੋਈ ਵੀ ਜ਼ੋਰ ਜ਼ਬਰਦਸਤੀ ਨਹੀਂ ਹੈ।